ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਪਠਾਨਕੋਟ ਸਟਾਰ ਮੀਡੀਆ ਮੈਂ ਤੁਹਾਡਾ ਦੋਸਤ ਮਨਵ ਕਹਿੰਦੇ ਨੇ ਕੀ ਜਿਹੜਾ ਅੰਨ ਦਾਤਾ ਹੈ ਉਹ ਪੂਰੇ ਦੇਸ਼ ਦਾ ਢਿੱਡ ਭਰਦਾ ਹੈ ਸਾਰੀ ਦੁਨੀਆ ਦਾ ਅੰਨ ਦਾਤਾ ਤੇ ਸੌਦਾ ਭੁੱਖਣ ਪਾਣਾ ਕਿਸਾਨ ਦੀ ਜੂਨ ਬੁਰੀ ਤੜਪ ਤੜਪ ਮਰ ਜਾਣਾ ਤੜਪ ਤੜਪ ਮਰ ਜਾਣਾ ਇਸੇ ਤਰ੍ਹਾਂ ਦੀ ਗੱਲ ਜਿਹੜੀ ਮੈਂ ਤੁਹਾਨੂੰ ਕਹਿ ਲਗਾ ਕੀ ਜਿਹੜਾ ਹਲਕਾ ਪੋਆ ਦਾ ਪਿੰਡ ਹੈ ਜਿਹੜਾ ਨਰੋੜ ਜੈਮਲ ਸਿੰਘ ਦੇ ਨਾਲ ਮਾਨ ਸਿੰਘਪੁਰ ਪਿੰਡ ਜਿਹੜਾ ਪੈਂਦਾ ਉੱਥੇ ਕੱਲ ਜਿਹੜੀ ਹੈ ਤਾਰ ਸਪਾਰਕ ਹੋਣ ਦੇ ਕਾਰਨ ਜਿਹੜੀ 10 ਕਿੱਲੇ ਦੇ ਲਗਭਗ 10 ਕਿੱਲੇ ਦੇ ਜਿਹੜੀ ਇਹ ਕਣਕ ਨੂੰ ਅੱਗ ਲੱਗੀ ਹੈ ਜਿਸ ਤੋਂ ਬਾਅਦ ਲਗਭਗ 60 ਦੇ ਲੋਕਾਂ ਨੇ ਜਿਹੜੀ ਅੱਗ ਬਜਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਦੀ ਬਾਹ ਫੁਕੋ ਗਈ ਹੈ ਕਿਸੇ ਦੀ ਲੱਤ ਫੁਕੋ ਗਈ ਹੈ ਕਿਸੇ ਦਾ ਟਰੈਕਟਰ ਫੁਕੋ ਗਿਆ ਹਜੇ ਤੱਕ 24 ਘੰਟੇ ਹੋ ਗਏ ਨਾ ਅੱਗ ਲੱਗੇ ਦੀ ਇਹ ਕਿਸੇ ਨੇ ਵੀ ਇਹਨਾਂ ਦੀ ਸੂਦ ਨਹੀਂ ਲਈ ਨਾ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਨਾ ਇਹਨਾਂ ਦੀ ਕੋਈ ਹਾਲ ਚਾਲ ਪੁੱਛਿਆ ਕੀ ਕਹਿਣਾ ਕਿਸਾਨਾਂ ਦਾ ਇਸ ਬਾਰੇ ਆਓ ਗੱਲਬਾਤ ਕਰਦੇ ਹਾਂ ਦਾ ਨਾਮ ਸਰ ਗੋਕੁਲ ਗੋਪਾਲ ਮਹਿਤਾ ਜੀ ਗੋਗਲ ਜੀ ਕੀ ਕਾਰਨ ਹੈਗਾ ਅੱਗ ਲੱਗੀ ਹੈ ਤੁਹਾਡੀ ਵੀ ਜ਼ਮੀਨ ਹੈਗੀ ਹੈ ਜਿਹੜਾ ਕਨਕ ਸੀਗੀ ਹਾਂਜੀ ਕੀ ਕਹਿਣਾ ਚਾਹੁੰਦੇ ਸੀ ਜਲਵਾਤ ਜੀ ਸਰ ਗੱਲ ਇਦਾਂ ਹੀ ਹੈ ਕਿ ਕੱਲ ਕਰੀਬ 12:30 ਵਜੇ ਨਾਲ ਇੱਥੇ ਤਾਰਾਂ ਜਿਹੜੀਆਂ ਹੈਗੀਆਂ ਉੱਪਰ ਤੇ ਉਹਦੇ ਤੋਂ ਨਿਕਲੀ ਐ ਸਪਾਰਕ ਸਪਾਰਕ ਕਰਕੇ ਸਰ ਅੱਗ ਜਿਹੜੀ ਹੈ ਉਹ ਲੱਗੀ ਸਾਡੀ ਕਨਕ ਨੂੰ ਜਿਹੜੀ ਕਨਕ ਜਦੋਂ ਅੱਗ ਲੱਗੀ ਹੈ ਉਦੋਂ ਲਗਭਗ ਕੋਈ ਦੋ ਡਾਇਰੈਕਟਰ ਏ ਇਥੇ ਤੇ ਦੋਵਾਂ ਡਾਇਰੈਕਟਰ ਨੇ ਮਿਲ ਕੇ ਅਗਰੂ ਭਜਾਉਣ ਦੀ ਕੋਸ਼ਿਸ਼ ਕੀਤੀ ਹੈ ਜਦਕਿ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਉਸੇ ਵਕਤ ਕਰਤੇ ਦਾ ਹੀ ਸੂਚਿਤ ਕਰਤੇ ਦਾ ਹੀ ਪੁਲਿਸ ਨੂੰ ਸੂਚਿਤ ਕਰਤੇ ਦਾ ਹੀ ਤੇ ਫਾਇਰ ਬ੍ਰਿਗੇਡ ਲਗਭਗ ਡੇਢ ਘੰਟੇ ਬਾਅਦ ਸਰ ਪਹੁੰਚੀ ਹੈ ਉਹ ਕੀ ਕਾਰਨ ਹੈ ਡੇਢ ਘੰਟੇ ਬਾਅਦ ਸਰ ਗੱਲ ਇਹ ਹੈ ਕਿ ਇੱਥੇ ਫਾਇਰ ਬ੍ਰਿਗੇਡ ਨਹੀਂ ਕੋਈ ਵੀ ਮੁੱਦਾ ਮੇਰੀ ਸਰ ਗੱਲ ਇਹ ਹੈ ਕਿ ਇੱਥੇ ਕਮੇਟੀ ਬਣੀ ਆ ਨਰੋੜ ਜਮਾ ਸੁਪਰਟੈਂਡੈਂਟ ਦੀ ਕਮੇਟੀ ਬਣੀ ਹੈ ਹਸਪੀਟਲ ਵੀ ਹੈ ਲੱਗਦਾ ਹੈ ਇੱਥੇ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ ਹਾਂ ਜੀ ਜੀ ਸਰ ਬਹੁਤ ਜ਼ਰੂਰਤ ਹੈ ਸਰ ਸਾਡੀ ਮੰਗ ਮੇਨ ਨਹੀਂ ਹੈ ਕਿ ਜਿੱਦਾਂ ਔਰ ਪਿਛਲੀ ਵਾਰ ਵੀ ਜਦੋਂ ਅੱਗ ਲੱਗਦੀ ਹੈ ਉਦੋਂ ਸਾਨੂੰ ਮਤਲਬ ਅਸੀਂ ਕਰਨੇ ਆ ਕੋਸ਼ਿਸ਼ ਆਪਣੇ ਵੱਲੋਂ ਪਹੁੰਚਾ ਦੇ ਪਰ ਗੱਲ ਇਹ ਹੈ ਸਰ ਕੱਲ ਲਗਭਗ ਕੋਈ 200 ਬੰਦਾ ਸੀ ਜਿਨ੍ਹਾਂ ਨੇ ਅੱਪੇ ਅੱਗ 'ਚ ਕੁੱਦ ਗਏ ਆਪਣੇ ਕਿਸੇ ਨੇ ਬਾਹਰ ਸਾਲ ਲਈ ਹੈ ਕਿਸੇ ਨੇ ਆਪਣਾ ਮੂੰਹ ਥਾੜ ਲਿਆ ਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਪੁਝਾਈ ਹੈ ਅਗਰ ਇਸ 10 ਕਿਲੇ ਨੂੰ ਅਸੀਂ ਨਹੀਂ ਸਿੱਧਤਾ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ ਅਗਰ ਨਹੀਂ ਰੋਕਦੇ ਤੇ ਲਗਭਗ 200 300 ਕਿੱਲੇ ਦਾ ਨੁਕਸਾਨ ਹੋ ਜਾਣਾ ਸੀ ਘਰਾਂ ਤੱਕ ਵੀ ਜਾ ਸਕਦੀ ਸੀ ਬਿਲਕੁਲ ਸਰ ਬਿਲਕੁਲ ਸਰ ਆਹੀ ਤੇ ਇਸ ਗੱਲ ਦਾ ਹੀ ਸ਼ੁਕਰ ਮਨਾਉਣਾ ਹੈ ਕਿ ਸ਼ੁਗਰ ਕਰੋ ਕੋਈ ਬੰਦੇ ਦੀ ਕੇ ਨਾ ਮਾਨਹਾਨੀ ਨਹੀਂ ਹੋਈ ਆ ਕੁਝ ਵੀ ਹੈ ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ ਥੋੜੀ ਬਹੁਤ ਜਿਹੜੀ ਹੈ ਉਹ ਜਲਿਆ ਕੋਈ ਬੰਦਾ ਖਤਮ ਨਹੀਂ ਹੋਇਆ ਮੇਨ ਸਰ ਗੱਲ ਇਹ ਹੈ ਤੇ ਕਿੰਨੀ ਲਾਕੀ ਮੰਨਦੇ ਹੋ ਤੁਸੀਂ ਇਹਦੇ ਵਿੱਚ ਅੱਗ ਲੱਗਣ ਦੀ ਲਾਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਂ ਤਾਰਾਂ ਦੀ ਪ੍ਰੋਪਰ ਕਸਾਈ ਕੀਤੀ ਜਾਏ ਜਦੋਂ ਫਸਲ ਦਾ ਟਾਈਮ ਆ ਪੱਕਣ ਦਾ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ ਆਈ ਸਰ ਆਪਣੇ ਖੇਤ ਵਿੱਚ ਜਲਦੀ ਵੀ ਡਰਦੇ ਆ ਕਿ ਕਿਤੇ ਕੁਝ ਹਾਸਾ ਨਾ ਹੋ ਜੇ ਕਿਤੇ ਕੋਈ ਸਿਗਰਟ ਨਾ ਪੀ ਰਿਹਾ ਹੋਵੇ ਕਿਤੇ ਕੋਈ ਬੀੜੀ ਨਾ ਪੀ ਰਿਹਾ ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ ਮੰਡੀਆਂ ਚੱਲ ਰਹੀਆਂ ਸਰ ਕੀ ਮੰਗ ਕਰਦੇ ਮੰਗ ਸਰ ਇਹ ਕਰਦੇ ਆ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੌਇਸਚਰ ਜਿਹੜਾ ਹੈ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ ਮੌਇਸਚਰ ਕਰਕੇ ਸਰ ਅਸੀਂ ਆਪਣੇ ਕਣਕ ਰੱਖੀ ਦੀ ਕਿ ਮੌਇਸਚਰ ਇਹਨੂੰ ਪ੍ਰੋਪਰ ਦੀਏ ਪਰ ਹੁਣ ਜੋ ਇਹ ਹਾਸਾ ਵਾਪਰੇ ਆ ਉਸ ਕਰਕੇ ਸਰ ਮੇਰਾ ਤੇ ਸਰ ਸਭ ਕੁਝ ਹੀ ਖਤਮ ਹੋ ਗਿਆ ਮੇਰੇ ਤੋਂ 2 ਕਿਲੇ ਪਹਿਲੀ ਹੀ ਸਰ ਸਭ ਖਤਮ ਹੋ ਗਿਆ ਕੀ ਮੰਗ ਕਰਦੇ ਆ ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਜਾਏ ਕਤਰੀ ਮਾ ਪੰਚਾਇਤ ਮੈਂਬਰਾਂ ਗਾ ਮਾਨ ਸਿੰਘਪੁਰ ਤੋਂ ਕੀ ਗੱਲਬਾਤ ਹੋਈ ਹੈ ਕਹਿੰਦੇ ਅੱਗ ਲੱਗੀ ਹੈ ਹਾਂਜੀ ਸਰ ਅੱਗ ਲੱਗੀ ਕਿ ਕੀ ਐੜੀ ਲੈਂ ਗਈ ਨਹੀਂ ਹੈ ਗਈ ਸਾਰੇ ਬਾਰਡਰ ਲੈਂਡ ਤੇ ਗਈ ਹੈਗੀ ਹੈ ਹਰ ਸਾਲ ਸਾਰੇ ਇੱਥੇ ਹੋਏ ਨੁਕਸਾਨ ਹੁੰਦਾ ਕਿ ਅੱਗ ਲੱਗ ਜਾਂਦੀ ਹੈ ਕਿਤੇ ਕਿਤੇ ਨਾ ਚਿੰਗਾਰੇ ਪੈ ਜਾਂਦੇ ਤੇ ਅੱਗ ਲੱਗ ਜਾਂਦੀ ਹੈਗੀ ਤੇ ਸਾਰੇ ਬਿਜਲੀ ਵਿਭਾਗ ਵਾਲੇ ਉਹਨਾਂ ਹਰ ਸਾਲ ਸਾਰ ਰਿਪੇਅਰ ਕਰਨੀ ਚਾਹੀਦੀ ਹੈਗੀ ਤੇ ਇਹਦਾ ਕੋਈ ਫਰਜ਼ ਨਹੀਂ ਹੈ ਰਿਪੇਅਰ ਨਹੀਂ ਕਰਦਾ ਕੋਈ ਵੀ ਹੈਗਾ ਸਾਡੀ ਸਰਕਾਰ ਕੋਲੋਂ ਇਹੋ ਹੀ ਮੰਗਿਆ ਕਿ ਸਾਰੇ ਸਾਨੂੰ ਮੁਆਵਜ਼ਾ ਦਿੱਤੇ ਜਾਵੇ 10 ਕਿਲੇ ਏਕੜ ਜ਼ਮੀਨ ਹੈਗੀ ਜਿਹੜੀ ਸੜ ਕੇ ਸੁਆਹ ਗਈ ਹੈਗੀ ਇੱਥੇ ਕੀ ਲੱਗਦਾ ਕਿੰਨੇ ਦਾ ਨੁਕਸਾਨ ਹੋ ਗਿਆ ਸਾਰੇ ਜਿਆਦਾ ਨਹੀਂ ਦਾ ਕਟਕ ਮੇਰਾ ਨਾਮ ਨਸੀਬਦਾਸ ਮੈਂਬਰ ਪੰਚਾਇਤ ਸਾਬਕਾ ਮੈਂਬਰ ਪੰਚਾਇਤ ಗ್ರಾಮ ਪੰਚਾਇਤ ਮਾਨਸੇਪੁਰ ਅਸੀਂ ਕੀ ਕਹਿਣਾ ਚਾਹੁੰਦੇ ਜਿਹੜੀ ਅੱਗ ਲੱਗੀ ਹੈ ਕਾਨਕ ਨੂੰ ਤੁਹਾਡੇ ਫੈਲ ਦੇ ਵਿੱਚ ਕੀ ਤੁਹਾਡੀ ਪਹਿਲੀ ਹੈਗੀ ਹਾਂ ਸਰ ਪਹਿਲੀ ਤੇ ਹੈਗੀ ਇੱਥੇ ਪਰ ਇਹ ਜਿਹੜਾ ਬਿਜਲੀ ਨਾਲ ਦਾ ਸਾਰਾ ਇਹ ਕਾਂਡ ਹੋਇਆ ਹੈ ਕਿਉਂਕਿ ਜਦੋਂ ਵੀ ਬੱਤੀਆਂ ਛੱਡੀ ਹੈ ਆਪਣੇ ਪਹਨੇਰੀ ਚੱਲੀ ਸੀ ਲਾਈਨਾਂ ਖਰਾਬ ਸੀ ਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਤੇ ਉਹਦੇ ਨਾਲ ਹੀ ਜਿਹੜਾ ਉਹ ਤਬਾਕਾ ਹੋ ਗਿਆ ਸਪਾਰਕ ਹੋਈ ਹੈ ਉਹਦੇ ਕਾਰਨ ਜਿਹੜਾ ਚੰਗੜਾ ਪੈਣਾ ਕਾਰਨ ਅੱਗ ਛਲ ਗਈ ਹੈ ਤੇ ਇੱਥੇ ਕਾਫੀ ਲੋਕੀ ਦੌੜੇ ਵਿਚਾਰੇ ਟਰੈਕਟਰ ਟੋਟਰ ਲੈ ਕੇ ਲੇਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ ਟਰੈਕਟਰ ਵਿੱਚ ਬਾੜ ਕੇ ਆਪਣੇ ਆਪ ਨੂੰ ਖਤਰੇ 'ਚ ਪਾ ਕੇ ਤੇ ਉਹਨਾਂ ਨੇ ਇਹ ਕੰਮ ਕੀਤਾ ਤੇ ਫਿਰ ਵੀ ਜਿਹੜੀ 8-10 ਕਿੱਲੇ ਜਗ੍ਹਾ ਜਿਹੜੀ ਆ ਉਹ ਉੱਜਲ ਗਈ ਹੈ ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡੇ ਸਾਹਿਬ ਘੜ ਘੜ ਇਹ 5-6 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਕੀ ਮੰਗ ਕਰਦੇ ਹੋ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਦਾ ਮਾਅਵਜਾ ਦਿੱਤਾ ਜਾਵੇ ਇਹ ਗਰੀਬ ਲੋਕੀ ਨੇ ਵਿਚਾਰੇ ਜਿਹੜਾ ਇਹਨਾਂ ਇਹਨਾਂ ਤੇ ਹੀ ਐਡਵੈਂਚਰ ਨੇ ਸਾਰੇ ਸਰਕਾਰ ਤੇ ਹਰ ਵਾਰੀ ਕਹਿੰਦੀ ਹੈ ਜਦੋਂ ਵੀ ਕੋਈ ਫਸਲ ਆਉਂਦੀ ਹੈ ਇਹ ਕਹਿੰਦੇ ਹੈ ਕਿ ਜੇ ਕੋਈ ਨੁਕਸਾਨ ਹੁੰਦਾ ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਨੇ ਆ ਕਦੇ ਮਿਲਿਆ ਨਹੀਂ ਸਰ ਪਿਛਲੀ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ ਤੇ ਦੂਜੀ ਗੱਲ ਇਹ ਕਿ ਮੈਂ ਮੰਤਰੀ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਆਉਣਾ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਆ ਜ਼ਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਹੈ ਉਹ ਜੀ ਕੰਮ ਹੁੰਦਾ ਤੇ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਤੇ ਆਪਣੀ ਫਾਇਰ ਬ੍ਰਿਗੇਡ ਪੁੱਜੇ ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਹੈ ਤਾਂ ਉਹ ਸੜਕ 'ਤੇ ਖੜੀ ਰਹੀ ਲੜਕੇ ਉਹਨੇ ਅੱਗੇ ਲੋਕਾਂ ਨੇ ਕਾਬੂ ਕਰ ਲਿਆ ਸੀ